ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਦੋ ਜਾਂ ਤਿੰਨ ਚੀਜ਼ਾਂ ਤੇ ਫੋਕਸ ਕਰਨਾ ਹੈ। ਪਹਿਲੀ ਵੀਡੀਓ ਜਿਹੜੀ ਹੈਗੀ ਹੈ ਕਿ ਐਲ ਐਫ ਈ ਵਾਲੇ ਪੇਪਰ ਕਿਉਂ ਨਹੀਂ ਭਰਾਉਣੇ ਚਾਹੀਦੇ, ਵੀਜ਼ਾ ਕਿਉਂ ਨਹੀਂ ਲੱਗਦਾ। ਤੇ ਦੂਜੀ ਗੱਲ ਜਿਹੜੀ ਹੈਗੀ ਆ, ਉਹ ਇਹ ਆ ਕਿ ਜਿਹੜੇ B twenty twenty ਸਾਲ ਵਾਲੇ ਪੱਕੇ ਪੇਪਰ ਜਿਹਨਾਂ ਨੂੰ ਅਸੀਂ ਬੋਲਦੇ ਆ, ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਕਾਗਜ਼, ਡਾਕੂਮੈਂਟ ਜਿਹੜੇ ਤੁਹਾਡੇ ਅੰਬੈਸੀ ਦੇ ਵਿੱਚ ਜਮ੍ਹਾਂ ਹੁੰਦੇ ਆ। ਤੇ ਤੀਜੀ ਗੱਲ, ਅਪਾਇੰਟਮੈਂਟਸ ਦਾ ਕੀ ਚੱਕਰ ਆ। ਠੀਕ ਹੈ ਜੀ, ਚਲੋ ਫਿਰ ਸਭ ਤੋਂ ਪਹਿਲਾਂ ਚੱਲਦੇ ਹੈਗੇ ਆ ਆਪਾਂ ਪਹਿਲੇ ਪੁਆਇੰਟ ਦੇ ਉੱਤੇ ਕਿ ਐਲ ਐਫ ਈ ਵਾਲੇ ਪੇਪਰ ਜਿਹੜੇ ਹੈਗੇ ਆ, ਉਹ ਕਿਉਂ ਨਹੀਂ ਨਿਕਲਦੇ ਹੈਗੇ, ਕਿਉਂ ਉਹਨਾਂ ਦਾ ਵੀਜ਼ਾ ਸਟੈਂਪ ਨਹੀਂ ਹੁੰਦਾ। ਸੋ ਮੈਂ ਤੁਹਾਨੂੰ ਐਲ ਐਫ ਈ ਵਾਲੇ ਪੇਪਰਾਂ ਬਾਰੇ ਦੱਸ ਦਿੰਦਾ। ਐਲ ਐਫ ਈ ਵਾਲੇ ਪੇਪਰ ਵੀ ਜਿਹੜੇ ਹੈਗੇ ਆ, ਉਹ ਸਾਲ ਵਾਲੇ ਪੇਪਰ ਹੀ ਹੁੰਦੇ ਆ, ਕੰਸਟਰਕਸ਼ਨ ਦੇ ਹੁੰਦੇ ਆ ਜਾਂ ਕਿਸੇ ਹੋਰ ਚੀਜ਼ ਦੇ ਹੁੰਦੇ ਆ, ਸਪੈਸੀਫਿਕੇਸ਼ਨ ਉਹਦੀ ਜ਼ਰੂਰ ਹੁੰਦੀ ਆ ਨਾਲ। ਐਲ ਐਫ ਈ ਵਾਲੇ ਪੇਪਰਾਂ ਦੇ ਵਿੱਚ ਕੀ ਹੁੰਦਾ ਆ, ਜਦੋਂ ਬਾਹਰ ਮਾਲਕ ਪੇਪਰ ਤੁਹਾਡੇ ਭਰਦੇ ਆ ਨਾ, ਉਸ ਵੇਲੇ ਜਿਹੜੇ ਉੱਥੇ ਦੇ ਵਕੀਲ ਆ, ਜਿਹੜੇ ਉੱਥੇ ਦੇ ਜਿਹੜੇ ਏਜੰਟ ਹੈਗੇ ਤੁਸੀਂ ਵਿੱਚ ਪਾਏ ਹੁੰਦੇ ਆ, ਉਹ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਆ ਨਾ, ਜਿਹੜੀ ਜੌਬ ਉੱਥੇ ਆਫਰ ਹੋਈ ਆ ਤੁਹਾਨੂੰ, ਉਹਦੇ ਹਿਸਾਬ ਦੇ ਨਾਲ ਆਪਣੇ ਕੋਲੋਂ ਹੀ ਇਹ ਲਿਖ ਦਿੰਦੇ ਆ ਕਿ ਇਹਨੇ I T I ਕੀਤੀ ਆ, ਇਹਨੇ ਡਿਪਲੋਮਾ ਕੀਤਾ ਆ, ਜਾਂ ਕੁਝ ਹਾਇਰ ਐਜੂਕੇਸ਼ਨ ਤੁਹਾਡੀ ਰਿਪਰੈਜ਼ੈਂਟ ਕਰ ਦਿੰਦੇ ਆ ਐਮਬੈਸੀ ਦੇ ਵਿੱਚ। ਜਦੋਂ ਤੁਹਾਡਾ ਨੂਲਾ ਓਸਤਾ ਨਿਕਲ ਜਾਂਦਾ ਆ, ਉਹਦੀ ਜਦੋਂ ਵੈਰੀਫਿਕੇਸ਼ਨ ਹੁੰਦੀ ਆ ਫਿਰ ਇੱਥੇ ਇੰਡੀਆ ਦੇ ਵਿੱਚ, ਜਦੋਂ ਤੁਸੀਂ ਐਮਬੈਸੀ ਜਮ੍ਹਾਂ ਕਰਾ ਦਿੰਦੇ ਆ ਤੇ ਤੁਹਾਡਾ ਜਿਹੜਾ ਜੌਬ ਪ੍ਰੋਫਾਈਲ ਹੈਗਾ ਆ, ਤੁਹਾਡੀ ਐਜੂਕੇਸ਼ਨ ਦੇ ਨਾਲ ਮੀਟ ਨਹੀਂ ਕਰਦਾ, ਤੁਸੀਂ ਕੀਤੀ ਹੁੰਦੀ ਅੱਠਵੀਂ, ਦਸਵੀਂ ਜਾਂ ਪਲੱਸ ਟੂ ਸਿਰਫ, ਤੇ I T I, diploma ਨਹੀਂ ਹੁੰਦਾ, ਤਾਂ ਤੁਹਾਡੀ ਰਿਜੈਕਸ਼ਨ ਹੋ ਜਾਂਦੀ ਹੈ। ਸੋ ਇਹ ਸਭ ਤੋਂ ਵੱਡਾ ਕਾਰਨ ਹੈਗਾ ਕਿ ਐਲ ਐਫ ਈ ਵਾਲੇ ਪੇਪਰ ਜਿਹੜੇ ਹੈਗੇ ਆ, ਉਹ ਉਹਨਾਂ ਦਾ ਵੀਜ਼ਾ ਸਟੈਂਪ ਕਿਉਂ ਨਹੀਂ ਹੁੰਦਾ। So this is the big reason behind that ਕਿ ਜਦੋਂ ਵੀ ਐਲ ਐਫ ਈ ਵਾਲੇ ਪੇਪਰ ਭਰੇ ਜਾਂਦੇ ਆ, ਹਮੇਸ਼ਾ ਫੇਕ ਜਿਹੜੇ ਡਾਕੂਮੈਂਟਸ ਜਿਹੜੇ ਹੈਗੇ ਉਧਰ ਸ਼ੋਅ ਕਰ ਦਿੱਤੇ ਜਾਂਦੇ ਆ ਕਿ ਇਸ ਬੰਦੇ ਨੇ ਆਹ ਕੁਆਲੀਫਿਕੇਸ਼ਨ ਕੀਤੀ ਹੋਈ ਹੈ, ਜਿਹੜੀ ਤੁਹਾਡੇ ਕੋਲ ਹੁੰਦੀ ਨਹੀਂ। ਆਪਣਾ ਦੂਜਾ ਪੁਆਇੰਟ ਹੈਗਾ ਜੀ, B twenty twenty ਜਿਹੜੇ ਸਾਲ ਵਾਲੇ ਪੇਪਰ ਹੈਗੇ ਆ, ਉਹਨਾਂ ਦੇ ਨਾਲ ਕੀ ਕੀ ਲੱਗਦਾ ਹੈਗਾ। ਮੈਂ ਕਈ ਵੀਡੀਓਜ਼ ਦੇ ਵਿੱਚ ਦੱਸ ਚੁੱਕਾ ਆ, ਪਰ ਫੇਰ ਵੀ ਕਾਫੀ ਜ਼ਿਆਦਾ ਮੈਸੇਜ, ਫੋਨ, ਇੰਸਟਾਗ੍ਰਾਮ ਦੇ ਉੱਤੇ ਤੇ ਨਾਲੇ ਫੇਸਬੁੱਕ ਤੇ ਵੀ ਤੇ ਨਾਲ ਜਿਹੜੇ ਆਪਣਾ YouTube channel ਹੈਗਾ ਆ, ਇਹਦੇ ਉੱਤੇ ਵੀ ਇਹੀ ਆਂਦਾ ਕਿ ਭਾਜੀ, ਇੱਕ ਵਾਰੀ ਫੇਰ ਦੁਬਾਰਾ ਦੱਸੋ ਕੀ ਕੀ ਨਾਲ ਲੱਗਦਾ ਆ। ਸੋ ਮੈਂ ਤੁਹਾਨੂੰ ਦੱਸ ਦਿੰਦਾ ਆ, ਪੈਨ ਕਾਪੀ ਲੈ ਲਓ ਤੇ ਲਿਖ ਲਓ। ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਹੈਗਾ ਆ, ਉਹ ਡੀ ਫਾਰਮ ਜਿਹਨੂੰ ਬੋਲਦੇ ਆ, ਐਪਲੀਕੇਸ਼ਨ ਫਾਰਮ ਹੈਗਾ, ਉਹ ਭਰਨ ਹੁੰਦਾ ਆ ਪਹਿਲੇ ਨੰਬਰ ਦੇ ਉੱਤੇ। ਡੀ ਫਾਰਮ ਦੇ ਉੱਤੇ ਤੁਸੀਂ ਇੱਕ ਆਪਣੀ ਪੈਂਤੀ ਬਾਏ ਪੰਤਾਲੀ ਦੀ ਫੋਟੋ ਲਾਣੀ ਹੁੰਦੀ ਆ, ਵਾਈਟ ਬੈਕਗ੍ਰਾਉਂਡ ਰੱਖਣਾ ਹੁੰਦਾ ਉਹਦਾ ਤੇ ਅੱਸੀ ਪਰਸੈਂਟ ਫੇਸ ਚਾਹੀਦਾ ਹੁੰਦਾ ਆ। ਉਹ ਪੇਸਟ ਕਰਨੀ ਹੁੰਦੀ ਉਹਦੇ ਉੱਤੇ, ਨਾ ਕਿ ਉਹਨਾਂ ਸਟੈਪਲ ਕਰਨੀ ਹੁੰਦੀ ਆ ਡੀ ਫਾਰਮ ਦੇ ਉੱਤੇ। ਬਾਕੀ ਤੁਹਾਡੀ ਸਾਰੀ ਇਨਫੋਰਮੇਸ਼ਨ, ਤੁਹਾਡੇ EMPLOYER ਦੀ ਇਨਫੋਰਮੇਸ਼ਨ ਸਾਰੀ ਉਹਦੇ ਤੇ ਲੱਗਣੀ ਹੈਗੀ ਆ। ਸੋ ਪਹਿਲਾ point, D form, application form fill ਕਰਨਾ ਹੁੰਦਾ। ਨੰਬਰ ਦੋ ਦੇ ਉੱਤੇ ਜਿਹੜਾ ਤੁਹਾਡੇ ਕੋਲ ਵੈਲਿਡ ਨੂਲਾ ਓਸਤਾ ਤੁਸੀਂ ਬਾਹਰੋਂ ਮੰਗਾਇਆ ਹੋਇਆ ਆ, ਉਹਦੀ ਜਿਹੜੀ ਪੀਡੀਐਫ ਹੈਗੀ ਆ, ਕਲਰ ਫੋਟੋ ਕਾਪੀ ਉਹਦੀ ਕਢਾ ਲਓ, ਉਹ ਤੁਸੀਂ ਨਾਲ ਲੈ ਕੇ ਜਾਣਾ ਹੈਗਾ ਆ। ਨੰਬਰ ਤਿੰਨ ਦੇ ਉੱਤੇ ਤੁਹਾਡਾ ਜਿਹੜਾ ਓਰੀਜਨਲ ਪਾਸਪੋਰਟ ਹੈਗਾ ਆ, ਜਿਹੜਾ ਉੱਥੇ ਜਮ੍ਹਾਂ ਹੋਣਾ ਆ, ਉਹ ਹੋਣਾ ਚਾਹੀਦਾ, ਜਿਹਦੀ ਵੈਲਿਡਿਟੀ ਮਿਨੀਮਮ ਅਠਾਰਾਂ ਮਹੀਨੇ ਹੋਵੇ ਜਦੋਂ ਤੁਸੀਂ ਪਾਸਪੋਰਟ ਉੱਥੇ ਜਮ੍ਹਾਂ ਕਰਾਇਆ। ਚਾਰ ਦੇ ਉੱਤੇ ਤੁਹਾਡੀ ਹੈਗੀ ਆ ਇੰਸ਼ੋਰੈਂਸ ਪਲੱਸ ਡੰਮੀ। ਇੰਸ਼ੋਰੈਂਸ ਜਿਹੜੀ ਹੈਗੀ ਆ, ਉਹ ਤੁਹਾਡੀ ਨੱਬੇ ਦਿਨਾਂ ਦੀ ਹੋਣੀ ਚਾਹੀਦੀ ਆ, ਪੰਜਾਹ ਤੋਂ ਸੱਠ ਹਜ਼ਾਰ ਯੂਰੋ ਦੀ ਹੁੰਦੀ ਆ, ਤਿੰਨ ਚਾਰ ਹਜ਼ਾਰ ਦੀ ਇੰਸ਼ੋਰੈਂਸ ਹੋ ਜਾਂਦੀ ਆ, ਦੋ ਹਜ਼ਾਰ ਦੀ ਵੀ ਹੋ ਜਾਂਦੀ ਆ, ਡਿਪੈਂਡ ਕਰਦਾ ਤੁਹਾਡੀ ਏਜ ਦੇ ਉੱਤੇ। ਜਿਹੜੀ ਡੰਮੀ ਤੇ ਇੰਸ਼ੋਰੈਂਸ ਹੈਗੀ ਆ, ਉਹ ਸੇਮ ਡੇ ਦੀ ਹੋਣੀ ਚਾਹੀਦੀ ਆ, ਜਦੋਂ ਤੁਸੀਂ ਫਾਈਲ ਸਬਮਿਟ ਕਰਵਾਈ ਉਹ ਤੋਂ ਠੀਕ ਵੀਹ ਪੱਚੀ ਦਿਨ ਬਾਅਦ ਜਾਂ ਮਹੀਨੇ ਬਾਅਦ ਹੀ ਤੁਸੀਂ ਕਰਵਾ ਸਕਦੇ ਹੋ, ਉਦੋਂ ਤੋਂ ਤੁਹਾਡਾ ਵੀਜ਼ਾ ਜਿਹੜਾ ਹੈਗਾ ਉਹ ਸਟਾਰਟ ਹੋ ਜਾਣਾ। ਤੇ ਸਭ ਤੋਂ ਇੰਪੋਰਟੈਂਟ ਚੀਜ਼ ਸੀ ਸਟੈਗ, ਜਿਹੜਾ ਕਈ ਵਾਰੀ ਲੋਕੀ ਬਾਹਰੋਂ ਨਹੀਂ ਮੰਗਵਾਉਂਦੇ। ਸੀ ਸਟੈਗ ਪੰਜ ਪੇਜਾਂ ਦਾ ਹੁੰਦਾ ਆ, ਉਹ ਤੁਸੀਂ ਨਾਲ ਲੈ ਕੇ ਜਾਣਾ, ਉਹ ਵੀ ਤੁਸੀਂ ਬਾਹਰੋਂ ਮਾਲਕ ਕੋਲੋਂ ਮੰਗਾਣਾ, ਏਜੰਟ ਕੋਲੋਂ ਮੰਗਾਣਾ। ਇਸ ਤੋਂ ਬਾਅਦ ਜਿਹੜਾ ਨੰਬਰ ਅਗਲਾ ਆਂਦਾ ਹੈਗਾ ਆ, ਉਹ ਆਂਦਾ ਹੈਗਾ ਮਾਲਕ ਦੀ ਆਈਡੀ। ਮਾਲਕ ਦੀ ਜਿਹੜੀ ਆਈਡੀ ਹੈਗੀ ਆ, ਉਹ ਤੁਸੀਂ ਨਾਲ ਜਿਹੜੀ ਹੈਗੀ ਆ ਜ਼ਰੂਰ ਫੋਟੋ ਕਾਪੀ ਉਹਦੀ ਲਾਉਣੀ, ਜਿਹੜੀ ਬਿਲਕੁਲ ਕਲੀਅਰ ਵਿਜ਼ਨ ਦੇ ਵਿੱਚ ਹੋਵੇ, ਕਲੈਰਿਟ ਕਲੀਅਰ ਹੋਵੇ, ਉਹਦੇ ਤੇ ਕੋਈ ਫਲੈਸ਼ ਵਗੈਰਾ ਨਾ ਵੱਜੀ ਹੋਵੇ। ਜਦੋਂ ਤੁਸੀਂ ਫੋਟੋ ਸਟੇਟ ਕਰਦੇ, ਕਈ ਵਾਰੀ ਹੁੰਦਾ ਕਿ ਜ਼ਿਆਦਾ ਬਰਾਈਟ ਜਿਹੀ ਹੋ ਜਾਂਦੀ ਆ, ਉਹ ਅਸੈਪਟੇਬਲ ਨਹੀਂ ਹੈਗੀ ਅੰਦਰ। ਇਸ ਤੋਂ ਇਲਾਵਾ ਵੈਸੇ ਇੱਕ ਐਫੀਡੈਵਿਟ ਹੁੰਦਾ ਆ ਜਿਹੜਾ ਸਰਪੰਚ ਵੱਲੋਂ ਬਣਾਇਆ ਜਾਂਦਾ ਆ, ਉਹ ਲੱਗਦਾ ਨਹੀਂ ਹੈਗਾ ਨਾਲ, ਪਰ ਫਿਰ ਵੀ ਤੁਸੀਂ ਉਹ ਲੈ ਕੇ ਜਾਣਾ। ਕਈ ਵਾਰੀ ਐਮਬੈਸੀ ਵਾਲੇ, ਵੀਐਫਐਸ ਵਾਲੇ ਜਿਹੜੇ ਹੈਗੇ ਆ, ਮੰਗਣ ਲੱਗ ਪੈਂਦੇ ਆ ਕਿ ਤੁਸੀਂ ਆਪਣਾ ਜਿਹੜਾ ਐਫੀਡੈਵਿਟ ਹੈਗਾ ਆ ਉਹ ਦਿਓ, ਜਿਹਦੇ ਵਿੱਚ ਤੁਸੀਂ ਸਰਪੰਚ ਵੱਲੋਂ ਲਿਖਾਣਾ ਹੁੰਦਾ ਕਿ ਬੰਦਾ ਸਾਡੇ ਪਿੰਡ ਦੇ ਵਿੱਚ ਇੰਨੇ ਚਿਰ ਤੋਂ ਰਹਿ ਰਿਹਾ ਹੈਗਾ ਆ, ਆਹ ਕੰਮ ਜਾਣਦਾ ਹੈਗਾ ਆ, ਇਹ ਚੀਜ਼ਾਂ। ਬਾਕੀ ਐਕਸਪੀਰੀਅੰਸ ਦੀ ਸਰਟੀਫਿਕੇਟ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ। ਇਹ ਸਾਰੇ ਡਾਕੂਮੈਂਟਸ ਜਿਹੜੇ ਹੈਗੇ ਆ ਤੁਹਾਡੇ ਚਾਹੀਦੇ ਹੈਗੇ ਆ ਬੀ ਟਵੰਟੀ ਟਵੰਟੀ ਪੇਪਰਾਂ ਦੇ ਵਾਸਤੇ। ਬਾਕੀ ਆਪਾਂ ਗੱਲ ਕਰੀਏ ਜੇਕਰ ਅਪਾਇੰਟਮੈਂਟਸ ਦੀ, ਅਪਾਇੰਟਮੈਂਟਸ ਇਕਾਹਠ ਹਜ਼ਾਰ ਰੈਫਰੈਂਸ ਨੰਬਰ ਤੱਕ ਸਾਰਿਆਂ ਨੂੰ ਇਸ਼ੂ ਹੋ ਗਈਆਂ ਆ, ਤੇ ਜਿਹੜਾ ਨੰਬਰ ਹੁਣ ਚੱਲਦਾ ਪਿਆ ਅਪਾਇੰਟਮੈਂਟ ਦਾ, ਉਹ ਅਠੱਤਰ ਹਜ਼ਾਰ ਤੱਕ ਪਹੁੰਚ ਗਿਆ ਆ, ਮਤਲਬ ਅਠੱਤਰ ਹਜ਼ਾਰ ਤੱਕ ਰੈਫਰੈਂਸ ਨੰਬਰ ਮਿਲ ਚੁੱਕੇ ਹੈਗੇ ਆ। ਅਪਾਇੰਟਮੈਂਟਾਂ ਹਜੇ ਸਟਿਲ ਓਪਨ ਹੈਗੀਆਂ ਆ। ਜਿਨ੍ਹਾਂ ਵੀ ਬੰਦਿਆਂ ਨੇ ਭਰਾਉਣੀਆਂ ਹੈਗੀਆਂ ਆ, ਉਹ ਥੱਲੇ ਨੰਬਰ ਦਿੱਤਾ ਹੋਇਆ ਤੇ ਕੰਟੈਕਟ ਕਰ ਲਓ। ਇਸ ਤੋਂ ਇਲਾਵਾ ਵੀ ਜੇਕਰ ਕਿਸੇ ਬੰਦੇ ਨੇ ਆਪਣੇ ਸਾਲ ਵਾਲੇ ਬੀ ਟਵੰਟੀ ਟਵੰਟੀ ਵਾਲੇ ਪੇਪਰ ਭਰਾਉਣੇ ਹੈਗੇ ਆ, ਤਾਂ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਉਹ 'ਤੇ ਇਨਫੋਰਮੇਸ਼ਨ ਲੈ ਸਕਦੇ ਆ, ਤੁਹਾਨੂੰ ਬੰਦੇ ਨਾਲ ਡਾਇਰੈਕਟ ਮਿਲਾਇਆ ਜਾ ਸਕਦਾ ਆ। Thank you so ਮੱਚ, ਤੇ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਮਿਲਦੇ ਹਾਂ। ਥੱਲੇ ਕਮੈਂਟ ਜ਼ਰੂਰ ਕਰਿਓ।